ਜਪ ਦੋ ਤਰ੍ਹਾਂ ਦਾ ਹੈ। ਮੇਰੇ ਸਮੇਤ ਤੁਹਾਡੇ ਵਿੱਚ ਇਹੋ ਜਿਹੇ ਵੀ ਬੈਠੇ ਹੋਣਗੇ ਜਿਹੜੇ ਜਪਦੇ ਨੇ। ਦੋ ਤਰ੍ਹਾਂ ਦਾ ਜਪ ਹੈ। ਇੱਕ ਜਪ ਹੈ ਜਿਹਦੇ ਜਪਣ ਦੇ ਪਿੱਛੇ ਇੱਛਾ ਹੈ, ਇਹ ਵਸਤੂ ਮਿਲੇ। ਧਿਆਨ ਦੇਣਾ ਜੀ, ਇਹ ਥੋੜੀ ਥੱਲੇ ਦੀ ਗੱਲ ਹੈ। ਇੱਕ ਜਪ ਹੈ ਜਿਹਦੇ ਪਿੱਛੇ ਇੱਛਾ ਹੈ ਕਿ ਮੈਂ ਗੁਰੂ ਦੀ ਖੁਸ਼ੀ ਲੈਣੀ। ਆਖੋ ਸਤਨਾਮ। ਇੱਕ ਜਪ ਹੈ ਉਸ ਕਰਕੇ ਜਪ ਰਿਹਾ ਕਿ ਇਹ ਜਪਾਂ ਤੇ ਆ ਮਿਲੇ, ਵਸਤੂ ਦੀ ਖਾਤਰ ਜਪ। ਜਿਸ ਵੇਲੇ ਬਾਬਾ ਨੰਦ ਸਿੰਘ ਜੀ ਮਹਾਂਪੁਰਸ਼ ਖੋਜ ਦੇ ਰਸਤੇ ਸੀ ਨਾ, ਤੇ ਬਾਬਾ ਹਰਨਾਮ ਸਿੰਘ ਜੀ ਨੇ ਸ਼ਬਦ ਦਿੱਤਾ ਸੀ ਤੇ ਵੀ ਇਹਦੀ ਕਮਾਈ ਕਰੋ ਫਲਾਣੇ ਦਰਖਤ ਥੱਲੇ ਇੰਨੇ ਘੰਟੇ। ਤੇ ਇੱਕ ਦਿਨ ਸਾਹਮਣੇ ਸ਼ਕਤੀਆਂ ਖਲੋ ਗਈਆਂ ਸੀ। ਤੇ ਬਾਬਾ ਜੀ ਕਹਿੰਦੇ ਤੁਸੀਂ ਕੌਣ ਹੋ? ਕਹਿੰਦੇ ਅਸੀਂ ਸ਼ਕਤੀਆਂ ਵਾਂ। ਵੀ ਅਸੀਂ ਤੁਹਾਨੂੰ ਸੱਦਿਆ ਹੀ ਨਹੀਂ। ਕਹਿੰਦੇ ਜਿਹੜੇ ਸ਼ਬਦ ਦਾ ਤੁਸੀਂ ਜਾਪ ਕਰ ਰਹੇ ਹੋ, ਉਸ ਸ਼ਬਦ ਦੇ ਜਾਪ ਨਾਲ ਸਾਨੂੰ ਹੁਕਮ ਹੁੰਦਾ ਹਾਜ਼ਰ ਦਾ। ਸ਼ਬਦ ਕਿਹੜਾ ਸੀ ਉਹ? ਜਾਂ ਕੇ ਵਸ ਖਾਨ ਸੁਲਤਾਨ, ਇਹਦਾ ਜਾਪ ਦਿੱਤਾ ਸੀ। ਮਹਾਂਪੁਰਸ਼ਾਂ ਕਿਹਾ ਸੀ ਕੱਲ ਆਣਾ, ਕੱਲ ਆਣਾ, ਕੱਲ ਜਵਾਬ ਦੇਵਾਂਗੇ। ਕਹਿੰਦੇ ਜੀ ਇਹ ਜਿਹੜਾ ਤੁਸੀਂ ਸ਼ਬਦ ਦਾ ਜਾਪ ਕੀਤਾ ਸਾਨੂੰ ਹੁਕਮ ਹੁੰਦਾ ਆਉਣ ਦਾ। ਬਾਬਾ ਜੀ ਬਾਬਾ ਹਰਨਾਮ ਸਿੰਘ ਜੀ ਭੁੱਚੋ ਮੰਡੀ ਕੋਲ ਗਏ, ਜਦੋਂ ਦੱਸਿਆ ਜੀ ਇਸ ਤਰ੍ਹਾਂ ਸ਼ਕਤੀਆਂ ਖਲੋ ਗਈਆਂ ਆ ਕੇ, ਬਾਬਾ ਹਰਨਾਮ ਸਿੰਘ ਜੀ ਕਹਿੰਦੇ ਹੋਰ ਕੀ ਚਾਹੁੰਦੇ ਹੋ? ਤੇ ਕਿਸੇ ਕਿਸੇ ਨੂੰ ਇੰਜ ਆ ਕੇ ਸ਼ਕਤੀਆਂ ਖਲੋਂਦੀਆਂ। ਤੇ ਅੱਗੋਂ ਬਾਬਾ ਨੰਦ ਸਿੰਘ ਜੀ ਕਹਿੰਦੇ ਜੀ ਸ਼ਕਤੀਆਂ ਨਹੀਂ ਚਾਹੀਦੀਆਂ, ਸ਼ਕਤੀਆਂ ਦਾ ਮਾਲਕ ਗੁਰੂ ਨਾਨਕ ਚਾਹੀਦਾ। ਆਖੋ ਸਤਨਾਮ। ਧਿਆਨ ਦੇਣਾ ਜੀ, ਇੱਕ ਸ਼ਬਦ ਦਾ ਜਾਪ ਹੈ ਕਿਸੇ ਸ਼ਕਤੀ ਨੂੰ ਪ੍ਰਾਪਤ ਕਰਨ ਲਈ, ਇੱਕ ਜਾਪ ਹੈ ਸਾਈਂ ਦੀ ਪਿਆਸ ਵਿੱਚ। ਤੇ ਕੱਚੀ ਮਿੱਟੀ ਸੀ, ਤੇ ਬਾਬਾ ਹਰਨਾਮ ਸਿੰਘ ਜੀ ਨੇ ਸੱਜੇ ਹੱਥ ਦੀ ਉਂਗਲ ਨਾਲ ਨਾ ਲਕੀਰਾਂ ਪਾਈਆਂ ਸੀ ਤੇ ਕੋਲ ਬਹਾ ਲਿਆ ਸੀ ਬਾਬਾ ਨੰਦ ਸਿੰਘ ਜੀ ਨੂੰ, ਤੇ ਕਹਿੰਦੇ ਸੀ ਕਹਿ ਫਿਰ ਜੇ ਗੁਰੂ ਨਾਨਕ ਚਾਹੀਦਾ ਤੇ ਬੋਲ, ਧੰਨ ਗੁਰੂ ਨਾਨਕ ਮੈਂ ਤੇਰਾ। ਆਖੋ ਸਤਨਾਮ। ਬਾਬਾ ਨੰਦ ਸਿੰਘ ਜੀ ਕਹਿਣ ਧੰਨ ਗੁਰੂ ਨਾਨਕ ਮੈਂ ਤੇਰਾ, ਤੇ ਇੱਕ ਲੀਕ ਪਾ ਦੇਣ। ਫੇਰ ਕਹਿ ਧੰਨ ਗੁਰੂ ਨਾਨਕ ਮੈਂ ਤੇਰਾ, ਉਹ ਬੋਲਣ ਫਿਰ 1300 ਵਾਰੀ ਜਪਾਇਆ। ਆਖੋ ਸਤਨਾਮ। ਧਿਆਨ ਦੇਣਾ ਜੀ, ਜਾਪ ਦੋ ਤਰ੍ਹਾਂ ਦਾ, ਇੱਕ ਵਸਤੂ ਦੀ ਪ੍ਰਾਪਤੀ ਲਈ, ਇੱਕ ਗੁਰੂ ਦੀ। ਆਖੋ ਸਤਨਾਮ। ਆ 10 ਦਿਨਾਂ ਦੀ ਗੱਲ ਹੈ, ਕੋਈ ਪ੍ਰੇਮੀ ਸੰਗਤ ਦਾ ਮੈਨੂੰ ਮਿਲਿਆ ਤੇ ਚਿਹਰਾ ਲੱਥਾ ਹੋਇਆ। ਕੀ ਹੋਇਆ? ਨਹੀਂ ਕੁਝ ਨਹੀਂ। ਮੈਂ ਕਿਹਾ ਵੀ ਚਿਹਰਾ ਦੱਸ ਦਿੰਦਾ ਬੰਦੇ ਦਾ ਇੱਕ। ਕਹਿੰਦਾ ਨਹੀਂ ਕੁੜੀ ਹੋਈ ਮੇਰੇ ਘਰ। ਆਖੋ ਸਤਨਾਮ। ਧਿਆਨ ਦੇਣਾ। ਮੈਂ ਕਿਹਾ ਫਿਰ ਕੀ ਹੋ ਗਿਆ?
ਪਹਿਲੀ ਹੈ? ਹਾਂ ਜੀ, ਪਹਿਲਾ ਹੀ ਬੱਚਾ। ਉਦਾਸ ਕਿਉਂ? ਨਹੀਂ, ਮੇਰਾ ਤੇ ਦਿਲ ਟੁੱਟ ਗਿਆ। ਤੁਸੀਂ ਕਹਿੰਦੇ ਉਦਾਸ ਕਿਉਂ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਕਿਹਾ ਹੋਇਆ ਕੀ? ਕਹਿੰਦਾ ਨਹੀਂ, ਮੈਂ ਫਲਾਣੇ ਸ਼ਬਦ ਦਾ ਜਾਪ ਕੀਤਾ ਇੰਨੀ ਵਾਰੀ ਵੀ ਮੁੰਡਾ ਜੰਮਣ ਲਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਇੰਨਾ ਜਾਪ ਕਰਦਾ ਰਿਹਾ ਲੜਕੇ ਲਈ, ਪਰ ਲੜਕੀ ਹੋਈ ਹੈ, ਮੇਰਾ ਦਿਲ ਟੁੱਟ ਗਿਆ, ਮੇਰਾ ਮਨ ਟੁੱਟ ਗਿਆ, ਮੈਂ ਤੇ ਕਰੀ ਪਰੇਸ਼ਾਨ ਹੋ ਗਿਆ, ਮੇਰੇ ਨਾਲ ਕੀਤਾ ਕੀ ਤੂੰ? ਹੁਣ ਧਿਆਨ ਦੇਣਾ, ਜਿਹੜਾ ਕਿਸੇ ਵਸਤੂ ਲਈ ਜਾਪ ਕਰ ਰਿਹਾ ਕਿਸੇ ਵੇਲੇ ਵੀ ਟੁੱਟ ਸਕਦਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜਾ ਉਹਦੇ ਲਈ ਕਰ ਰਿਹਾ ਹੈ, ਆਖੋ ਸਤਨਾਮ, ਉਹ ਤੇ ਨੇੜੇ ਹੁੰਦਾ ਜਾਏਗਾ। ਅੱਜ ਜਿਨ੍ਹਾਂ ਦਾ ਆਗਮਨ ਦਿਨ ਮਨਾ ਰਹੇ ਹੋ, ਬਾਬਾ ਦੀਪ ਸਿੰਘ ਜੀ ਨੂੰ ਜਿਹੜਾ ਜਾਪ ਕੀਤਾ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਹੋਰ ਨੇੜੇ ਹੋਣ ਲਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਕਿਤੇ ਜਾਓਗੇ ਨਾ ਸਾਬੋ ਕੀ ਤਲਵੰਡੀ, ਮੈਂ ਵੀ ਤੁਸੀਂ ਵੀ, ਉੱਥੇ ਬਾਬਾ ਦੀਪ ਸਿੰਘ ਜੀ ਦਾ ਬੁਰਜ ਹੈ, ਜਿਹਦੀਆਂ 4 ਮੰਜ਼ਲਾਂ ਨੇ ਤੇ 53 ਪੌੜੀਆਂ ਨੇ। ਧਿਆਨ ਦੇਣਾ, ਉਹਦਾ ਨਾਂ ਹੀ ਹੈ ਸਾਬੋ ਕੀ ਤਲਵੰਡੀ, ਬਾਬਾ ਦੀਪ ਸਿੰਘ ਜੀ ਦਾ ਬੁਰਜ ਬਾਬਾ ਜੀ ਨੇ ਬਣਾਇਆ। ਉਹਦੇ ਨਾਲ ਹੀ ਸਥਾਨ ਹੈ ਬਾਬਾ ਦੀਪ ਸਿੰਘ ਜੀ ਦਾ ਭੋਰਾ। ਆਖੋ ਸਤਨਾਮ। ਜਿੱਥੇ ਦੋ ਗਾਗਰਾਂ ਛੋਲੇ ਤੇ ਪਾਣੀ ਪਾਉਂਦੇ ਸੀ, ਅੰਦਰ ਕੀ ਕਰਦੇ ਸੀ? ਜਾਪ। ਕਿਹਦੇ ਵਾਸਤੇ? ਕੋਈ ਵਸਤੂ ਮਿਲੇ ਨਹੀਂ, ਉਹ ਮਿਲੇ, ਉਹਦੀ ਪ੍ਰਾਪਤੀ ਲਈ। ਮੈਂ ਹੈਰਾਨ ਰਹਿ ਗਿਆ ਪੜ੍ਹ ਕੇ ਕਿ ਬਾਬਾ ਦੀਪ ਸਿੰਘ ਜੀ ਸਾਬੋ ਕੀ ਤਲਵੰਡੀ ਉਸ ਭੋਰੇ ਵਿੱਚ ਤਕਰੀਬਨ 40 ਸਾਲ ਦਾ ਸਮਾਂ ਬਿਤਾਇਆ। ਆਖੋ ਸਤਨਾਮ। 40 ਸਾਲ ਜ਼ਿੰਦਗੀ ਦਾ ਬੜਾ ਵੱਡਾ ਹਿੱਸਾ ਹੁੰਦਾ ਜੀ। ਇਹ ਜਿਹੜਾ ਅਰਦਾਸ 'ਚ ਲਫ਼ਜ਼ ਆਇਆ ਨਾ, ਹੱਠੀਆਂ ਤੋਂ ਬਾਅਦ ਜਪੀਆਂ, ਉਹ ਜਪੀ ਜਿਹੜੇ ਉਹਦੇ ਲਈ ਸਾਧ ਸੰਗਤ ਜਪਦੇ ਨੇ, ਉਹਦੇ ਲਈ। ਬਾਬਾ ਦੀਪ ਸਿੰਘ ਉਹ ਜਪੀ ਹੋਏ ਨੇ ਜਿਨ੍ਹਾਂ ਨੇ ਉਹਦੇ ਲਈ ਜਪਿਆ, ਕਮਾਈ ਕੀਤੀ ਭੋਰਿਆਂ ਵਿੱਚ 40 ਸਾਲ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।